ਵਿਰੋਧੀ ਧਿਰ 'ਚ ਬੈਠੀ aam aadmi party ਨੇ ਵਿਧਾਨ ਸਭਾ 'ਚ ਪਹਿਲੀ ਕਬੱਡੀ ਪਾ ਦਿੱਤੀ ਹੈ। ਵਿਰੋਧੀ ਧਿਰ ਦੇ ਨੇਤਾ ਹਰਵਿੰਦਰ ਸਿੰਘ ਫੂਲਕਾ ਨੇ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਬਿਲਕੁਲ punjab ਦੀ ਬਿਊਰੋਕ੍ਰੇਸੀ ਦੇ ਉੱਤੇ ਕੋਈ ਇਤਬਾਰ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਐਸੇ ਐਸੇ ਮੁੱਦੇ ਉਠਾਏ ਜਾਣੇ ਆ, ਤੇ ਇਹਨਾਂ ਨੇ ਆਪੋਜੀਸ਼ਨ ਦਾ ਮੂੰਹ ਬੰਦ ਕਰਨ ਲਈ ਜਿਹੜਾ ਉਹ ਏਜੰਡਾ ਸੀ ਉਹਨੂੰ ਬਦਲਤਾ, ਬਦਲ ਗਿਆ ਜਾਂ ਨਵਾਂ ਏਜੰਡਾ ਦਿੱਤਾ, ਜਿਹਦੇ ਵਿੱਚ ਸਾਰੇ ਸੈਸ਼ਨ ਦੇ ਵਿੱਚ ਇੱਕ ਮਿੰਟ ਵੀ ਆਪੋਜੀਸ਼ਨ ਨੂੰ ਨਹੀਂ ਦਿੱਤਾ। ਇਹ ਧੱਕੇਸ਼ਾਹੀ ਆ, ਇਹ ਡਿਕਟੇਟਰਸ਼ਿਪ ਆ, ਸੰਵਿਧਾਨ ਦੇ ਖਿਲਾਫ ਆ ਔਰ ਇਸ ਗੱਲ ਦੀ ਅਸੀਂ ਪੂਰੀ ਤੌਰ ਤੇ ਬੜੇ ਖੰਡਨ ਕਰਦੇ ਹਾਂ।
ਫੂਲਕਾ ਨੇ ਕਿਹਾ ਕਿ ਸੱਤਾ ਧਿਰ ਵੱਲੋਂ ਕੋਠੀਆਂ ਵੰਡਣ ਨੂੰ ਲੈ ਕੇ ਵੱਡੇ ਪੱਧਰ ਤੇ ਪੱਖਪਾਤ ਕੀਤਾ ਗਿਆ ਹੈ। ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਵਾਲੀ ਕੋਠੀ ਮੁੱਖ ਮੰਤਰੀ ਵੱਲੋਂ ਆਪਣੇ ਚਹੇਤੇ ਮੰਤਰੀ ਨੂੰ ਦੇ ਦਿੱਤੀ ਗਈ ਹੈ। ਦੱਸ ਦਈਏ ਕਿ punjab ਵਿਧਾਨ ਸਭਾ ਦਾ ਅੱਜ ਦੂਸਰਾ ਦਿਨ ਸੀ, ਪਰ aap ਨੇ ਸਾਫ਼ ਕਰ ਦਿੱਤਾ ਕਿ ਉਹਨਾਂ ਦੇ ਵਿਧਾਇਕ ਸਰਕਾਰ ਨੂੰ ਘੇਰਨ ਦਾ ਕੋਈ ਮੌਕਾ ਨਹੀਂ ਗਵਾਉਣਗੇ।